ਨਮਸਕਾਰ ਜੀ, welcome Samana Today news. ਅੱਜ ਸਮਾਣਾ ਪਾਤੜਾਂ ਰੋਡ ਤੇ ਨਵੀਂ ਬਣੀ ਕਲੋਨੀ ILP ਜੋ ਕਲੋਨਾਈਜ਼ਰ ਜੋਗੇਸ਼ ਸੈਲੀ ਵੱਲੋਂ ਤਿਆਰ ਕੀਤੀ ਗਈ, ਜਿਸ ਵਿੱਚ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਵਿਸ਼ੇਸ਼ ਤੌਰ ਤੇ ਪਹੁੰਚੇ, ਕਲੋਨਾਈਜ਼ਰ ਨੂੰ ਆਸ਼ੀਰਵਾਦ ਦਿੱਤਾ। ਇਸ ਮੌਕੇ ਸਪੀਕਰ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਮੁਹਿੰਮ ਜੋ ਚਲਾਈ ਗਈ ਹੈ, ਸ਼ਲਾਘਾਯੋਗ ਕਦਮ ਹੈ। ਉਹਨਾਂ ਕਿਹਾ ਕਿ ਕਿਸਾਨਾਂ ਨਾਲ ਵੀ ਮਿਲ ਬੈਠ ਕੇ ਇਸ ਮਸਲੇ ਨੂੰ ਵੀ ਹੱਲ ਕੀਤਾ ਜਾਵੇਗਾ। ਇਸ ਮੌਕੇ ਜੋਗੇਸ਼ ਸੈਲੀ ਨੇ ਕਿਹਾ ਕਿ ਕਲੋਨੀ ਹਰ ਪੱਖੋਂ ਪੂਰੀ ਤਰ੍ਹਾਂ ਤਿਆਰ ਕੀਤੀ ਜਾਵੇਗੀ, ਜਿਸ ਵਿੱਚ ਸਰਕਾਰ ਦੇ ਨਿਯਮਾਂ ਦੀ ਪਾਲਣਾ ਕੀਤੀ ਜਾਵੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਆਪਾਂ ਗੇਟ ਕੋਲ ਹੀ ਖੜਾਂਗੇ ਨਾ, ਉੱਧਰ ਹੀ ਆ ਜਾਣਾ।
Sir, please sir.
ਸਾਹਮਣੇ ਦੇਖੋ ਸਰ, ਇੱਕ
ਬਸ ਬਸ, ਕੋਈ ਨਹੀਂ।
ਦੇਖੀ, ਐਮਐਲਏ ਸਾਹਿਬ ਨੂੰ ਦਿਓ। ਕੀ ਕਰ ਰਿਹਾ ਹੈ? ਅੱਗੇ ਅੱਗੇ।
Sir, please sir, sir.
ਵੀਰੇ, ਸਾਈਡ ਤੇ ਹੋ,
ਇੱਧਰ ਆ ਜਾਓ ਉੱਧਰ। ਹਾਂ, ਕਟਾਰੀਆ ਸਾਹਿਬ।
ਕਟਾਰੀਆ ਸਾਹਿਬ, ਸਾਹਮਣੇ ਦੇਖੋ।
ਕਟਾਰੀਆ ਸਾਹਿਬ, ਪਲੀਜ਼।
ਭਾਜੀ।
ਆਓ ਜੀ ਸਰ ਜੀ।
ਆ ਜਾਓ, ਆ ਜਾਓ, ਸਟੈਪ ਬਾਈ ਸਟੈਪ ਆਈ ਚਲੋ ਹੁਣ। ਗੁਰੀ ਵੀਰੇ, ਦਿਓ ਉੱਧਰ, ਉੱਧਰ। ਇੱਕ ਮਿੰਟ ਆਓ ਸਰ, ਆਓ ਤੁਸੀਂ।
ਇੱਕ ਮਿੰਟ ਸਰ।
ਕੱਲ ਸਾਹਿਬ, ਸਾਹਮਣੇ ਦੇਖਿਓ, ਸਾਹਮਣੇ ਦੇਖਿਓ। ਆਓ ਸਰ, ਪਲੀਜ਼।
ਦੇਖਦੇ ਹਾਂ।
ਓਕੇ ਜੀ।
ਆਈ ਬੇਟਾ।
ਆ ਦੇਖਿਓ ਜੀ। ਆਇਓ ਸਾਹਮਣੇ।
ਓਕੇ ਜੀ। ਇਹ ਅਸੀਂ
ਸਰ, ਪਲੀਜ਼ ਸਰ।
ਭਾਈ ਇਹ ਸਾਡਾ ਕਰੋਨਾ 'ਚ ਬਹੁਤ ਕੰਮ ਕੀਤਾ ਇਕੱਠੇ ਨੇ।
ਕੱਲ੍ਹ ਵਾਲੀ ਡਿਊਟੀ ਵਾਸਤੇ ਆਏ, ਜਿਹੜੇ ਕੱਲ੍ਹ ਵਾਲੀ ਡਿਊਟੀ ਵਾਸਤੇ ਆਏ, ਅੰਡਰ ਟ੍ਰੇਨਿੰਗ ਵਾਲੇ, ਉਹ ਵਾਪਸ ਆਏ। ਉਹ ਸੀ ਸਾਡੇ ਕੋਲ ਰਿਜ਼ਰਵ ਕੱਲ੍ਹ, ਉਹ ਅੱਜ ਦੁਪਹਿਰੇ।
ਹੈ ਕੱਲ੍ਹ ਜਿਸ ਤਰ੍ਹਾਂ ਤੇ ਕਿਸ ਤਰ੍ਹਾਂ ਇਹ ਮਸਲਾ ਮਤਲਬ ਜਲਦੀ ਹੋਏ ਠੀਕ, ਤੁਸੀਂ ਤੋਂ।
ਨਹੀਂ, ਬਿਲਕੁਲ, ਇਹ ਸਾਰੀ ਗੱਲਬਾਤ ਕਰਕੇ ਸਾਰਾ ਕੁਝ ਠੀਕ ਹੋ ਜਾਣਾ। ਅੱਜ ਵੀ ਗੱਲ ਦੇਖਾਂਗੇ ਔਰ ਸਟੇਟ ਦੀ ਤਰੱਕੀ ਦੇ ਲਈ ਕੀ ਹੋ ਸਕਦਾ ਹੈ, ਸਾਡੇ ਬਿਜ਼ਨਸਮੈਨ ਕਾਇਮ ਰਹਿਣ, ਸਾਡੇ ਕਿਸਾਨ ਕਾਇਮ ਰਹਿਣ, ਸਾਡੇ ਜਿਹੜੇ ਕਾਰੋਬਾਰੀ ਉਹ ਕਾਇਮ ਰਹਿਣ, ਉਹਨਾਂ ਨੂੰ ਕੀ ਕੀ ਚਾਹੀਦਾ ਹੈ, ਉਹ ਇਹਨਾਂ ਨਾਲ ਵਿਚਾਰ ਵਟਾਂਦਰੇ ਕਰਾਂਗੇ ਅੱਜ ਇੱਥੇ।
ਸਰਕਾਰ ਜਿਸ ਤਰ੍ਹਾਂ ਨਸ਼ੇ ਖਿਲਾਫ ਯੁੱਧ ਛੇੜਿਆ ਹੈ, तो देख रहे हैं रिजल्ट भी किस तरह लग रहा है आप जी ਨੂੰ?
ਤੇ ਤੁਸੀਂ ਦੱਸੋ, ਅਸੀਂ ਤਾਂ ਕੰਮ ਕਰ ਲਿਆ, ਸਾਨੂੰ ਤਾਂ ਵਧੀਆ ਲੱਗ ਰਿਹਾ।
ਚਲੋ ਸਰ, ਆਪ ਨੂੰ ਪੁੱਛ ਰਹੇ ਜੀ, ਹਾਂ, ਕਿਸ ਠੀਕ ਹੈ ਇਹ?
ਨਹੀਂ, ਦੇਖੋ, ਇਹ ਤੇ ਅਸੀਂ ਤਾਂ ਲੱਗੇ ਹੋਏ ਸੀ ਔਰ ਇਹ ਸਰਕਾਰ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਬੜਾ ਇਫੈਕਟਿਵ ਜਿਹੜੀ ਹੈ ਮੁਹਿੰਮ ਚਲਾਈ ਹੋਈ ਹੈ ਔਰ ਜਿਹੜੇ ਜਿਹੜੇ ਵੀ ਲੋਕ ਇਹਦੇ ਵਿੱਚ ਇਨਵੋਲਵਡ ਨੇ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਔਰ ਪੂਰੀ ਸਖਤੀ ਦੇ ਨਾਲ। ਤੁਹਾਨੂੰ ਗਰਾਊਂਡ ਦੇ ਵਿੱਚ ਤੁਹਾਨੂੰ ਤਸੱਲੀ ਹੈ?
ਬਿਲਕੁਲ।
ਠੀਕ ਹੈ ਨਾ? ਬਸ ਫਿਰ ਠੀਕ ਹੈ।
ਸਰ, ਕਿਸਾਨ
ਜਿਹੜੀ ਕਲੋਨੀ ਆਈਪੀਐਲ ਤੁਸੀਂ ਕੱਟ ਰਹੇ ਹੋ, ਇਹ ਕਿੰਨੀ ਏਕੜ 'ਚ ਕੱਟ ਰਹੇ ਹੋ ਸੀ?
ਸਰ, ILP ਆਪਣੀ ਫਰਮ ਦਾ ਨਾਮ ਹੈ ਜੀ, ਇਨੋਵੇਟਿਵ ਲੈਂਡ ਪ੍ਰਮੋਟਰਸ, ਤੇ ਆਪਣੇ ਕਈ ਪ੍ਰੋਜੈਕਟ ਚੱਲ ਰਹੇ ਨੇ ਤੇ ਸਮਾਣੇ ਅਸੀਂ ਫਸਟ ਟਾਈਮ ਆਏ ਹਾਂ। ਸਾਡੀ ਕਲੋਨੀ ਦਾ ਨਾਮ ਜੀ ਸਕਾਈ ਵਿਊ ਇਸਟੇਟਸ ਹੈ ਤੇ ਆਪਣੇ 7.5 ਏਕੜ ਚ ਆਪਾਂ ਉਰੇ ਕੱਟ ਰਹੇ ਹਾਂ। 45 ਫੁੱਟ ਦਾ ਪਾਤੜਾਂ ਰੋਡ ਤੋਂ ਆਪਣਾ ਨੂੰ ਰਸਤਾ ਲੱਗਦਾ ਜੀ।
ਰੋਡ ਕਿੰਨੀ ਛੱਡੀ ਤੁਸੀਂ ਇਹ?
45 ਫੁੱਟ ਰੋਡ ਜੀ ਆਪਣੀ ਹਾਈਵੇ ਤੋਂ ਹੈ ਔਰ ਅੰਦਰ ਆਪਾਂ ਨੇ 70 ਫੁੱਟੀ ਰੋਡ ਰੱਖੀ ਹੈ ਤੇ 50 ਫੁੱਟੀ ਦਿੱਤੀ ਹੈ ਜੀ। ਕਲੋਨੀ ਵਿੱਚ ਤਿੰਨ ਪਾਰਕ ਨੇ ਤੇ ਮੇਰੇ ਹਿਸਾਬ ਨਾਲ ਸਮਾਣੇ ਵਿੱਚ ਸਭ ਤੋਂ ਵਾਈਡ ਰੋਡ ਹੈ ਜੇ ਆਪਾਂ 70 ਫੁੱਟ ਦੀ ਗੱਲ ਕਰੀਏ ਤਾਂ ਜੀ। ਸਰ, ਸਭ ਕੁਝ ਆਪਾਂ ਜੀ ਪੁੱਡਾ ਅਪਰੂਵਡ ਕੱਟਾਂਗੇ।
ਸਿਸਟਮ ਸਭ ਕੁਝ ਹੋਏਗਾ?
ਜਦੋਂ ਵੀ ਸਿਸਟਮ ਇਹ ਆਪਾਂ ਔਨ the ਵੇ ਆਉਣੇ ਆ, ਔਨ ਰਿਕਾਰਡਸ ਆਉਣੇ ਆ। ਹਜੇ ਜਸਟ ਸਾਡੀ ਪਲੈਨਿੰਗ ਚੱਲ ਰਹੀ ਹੈ, ਆਉਣ ਵਾਲੇ ਟਾਈਮ 'ਚ ਅਸੀਂ ਇੰਪਲੀਮੈਂਟ ਕਰਾਂਗੇ ਜੀ।